ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਪਹਿਲੀ ਪਸੰਦ ਹੁੰਦੀ ਹੈ ਪਤੰਗਬਾਜ਼ੀ। ਪਤੰਗਬਾਜ਼ੀ ਨੌਜਵਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਅਤੇ ਇੱਕ ਦੂਜੇ ਦੇ ਨਾਲ ਕੰਪੀਟੀਸ਼ਨ ਲੜਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜਿਹੜਾ ਮਾਰਕੀਟ ਦੇ ਵਿੱਚ ਜਿਹੜਾ ਪਤੰਗਾਂ ਦਾ ਜਿਹੜਾ ਸ਼ੌਂਕ ਲੋਕਾਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਵਿੱਚ ਜਿਹੜਾ ਹੈ ਆਪਣੇ ਚਹੀਤਿਆਂ ਦੇ ਅਤੇ ਆਪਣੇ ਆਪਣੇ ਪਤੰਗਾਂ ਦੇ ਉੱਪਰ ਨਾਮ ਲਿਖਾਏ ਜਾ ਰਹੇ ਨੇ ਅਤੇ ਪਤੰਗ ਜਿਹੜੇ ਆ ਉਹ ਵੱਖ-ਵੱਖ ਦੇਸ਼ਾਂ ਦੇ ਝੰਡੇ ਵਾਲੇ ਉਡਾਏ ਜਾ ਰਹੇ ਨੇ। ਇਸ ਦੇ ਨਾਲ ਹੀ ਜੇ ਗੱਲ ਕਰੀਏ ਤੇ ਰਾਤ ਦੇ ਅੰਧੇਰੇ ਵਿੱਚ ਵੀ ਜਿਹੜੀ ਪਤੰਗ ਉਡਾਣੀ ਹੈ ਤੇ ਉਸ ਦੇ ਲਈ ਲਾਈਟਾਂ ਵਾਲੇ ਜਿਹੜੇ ਪਤੰਗ ਕਾਫੀ ਦੇਖਣ ਨੂੰ ਮਿਲ ਰਹੇ ਨੇ। ਉੱਥੇ ਹੀ ਜੇ ਗੱਲ ਕਰੀਏ ਕਾਰੀਗਰਾਂ ਦੀ, ਤਾਂ ਕਾਰੀਗਰਾਂ ਦੇ ਵੱਲੋਂ ਇਸ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਕਈ ਦਿਨਾਂ ਪਹਿਲੇ ਹੀ ਜਿਹੜਾ ਹੈ ਪਤੰਗਾਂ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ ਜਾਂਦੀ ਹੈ ਅਤੇ ਲੋਕਾਂ ਦੇ ਵੱਲੋਂ ਜਿਹੜੇ ਹੈ ਇਸ ਵਾਰ ਜਿਹੜੀ ਪਤਾ ਚੱਲਿਆ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਡਿਮਾਂਡ ਹੈ ਉਹ 8 ਤੋਂ 10 ਫੁੱਟ ਦੇ ਗੁੱਡਿਆਂ ਦੀ ਹੈ ਅਤੇ ਜਿਹੜੇ ਕਾਰੀਗਰ ਹੈ ਉਹਨਾਂ ਨੇ ਵੀ ਲੋਕਾਂ ਅੱਗੇ ਅਪੀਲ ਕੀਤੀ ਹੈ ਕਿ ਇਹ ਜਿਹੜੇ ਵੱਡੇ ਪਤੰਗ ਨੇ ਜਿਹੜੇ ਹੈ ਮਾਝਾ ਡੋਰ ਨਾਲ ਵੀ ਉਡਾਏ ਜਾ ਸਕਦੇ ਨੇ ਅਤੇ ਚਾਈਨਾ ਡੋਰ ਦਾ ਬਹਿਸ਼ਕਾਰ ਕਰਨ, ਕਿਉਂਕਿ ਇਹ ਜਾਨਲੇਵਾ ਡੋਰ ਹੈ। ਕਈਆਂ ਲੋਕਾਂ ਦੀ ਇਸ ਦੇ ਨਾਲ ਜਾਨ ਵੀ ਗਈ ਹੈ ਅਤੇ ਸਾਡੀ ਟੀਮ ਦੀ jagbani ਦੀ ਜਿਹੜੀ ਲੋਕਾਂ ਅੱਗੇ ਅਪੀਲ ਕਰਦੀ ਹੈ ਕਿ ਜਿਹੜੀ ਚਾਈਨਾ ਡੋਰ, ਜੋ ਕਿ ਮੌਤ ਵਾਲੀ ਡੋਰ ਮੰਨੀ ਜਾਂਦੀ ਹੈ, ਇਸ ਤੋਂ ਦੂਰੀ ਬਣਾ ਕੇ ਰੱਖਣ, ਕਿਉਂਕਿ ਬੱਚਿਆਂ ਦੇ ਹੱਥ ਵੱਢੇ ਜਾਂਦੇ ਨੇ, ਕਈ ਲੋਕਾਂ ਦੀਆਂ ਗਰਦਨਾਂ ਵੱਢੀਆਂ ਜਾਂਦੀਆਂ ਤੇ ਕਈ ਪੰਛੀ ਜਿਹੜੇ ਆ ਇਸ ਦਾ ਸ਼ਿਕਾਰ ਹੋ ਕੇ ਆਪਣੀ ਜਾਨ ਗਵਾ ਦਿੰਦੇ ਨੇ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
ਮੈਂ ਬਬਲੂ ਕਾਈਟ ਮੇਕਰ, ਜੋ ਕਿ ਪਠਾਨਕੋਟ ਦੇ ਵਿੱਚ ਰਹਿੰਦਾ ਹਾਂ, ਤੇ ਮੈਂ 15 ਸਾਲਾਂ ਤੋਂ ਤਕਰੀਬਨ ਗੁੱਡਿਆਂ ਦਾ ਕੰਮ ਜਿਹੜਾ ਕਾਰੋਬਾਰ ਕਰ ਰਿਹਾ ਹਾਂ ਤੇ ਕਾਫੀ ਜ਼ਿਆਦਾ ਗੁੱਡੇ ਬਣਾ ਰਿਹਾ ਤੇ ਕਾਫੀ ਲੋਕ ਮੇਰੇ ਕੋਲ ਗੁੱਡੇ ਬਣਵਾਉਣ ਆਉਂਦੇ ਆ। ਤੇ ਅੱਜ ਕੱਲ੍ਹ ਜਿਹੜਾ ਟ੍ਰੈਂਡਿੰਗ ਦਾ ਗੁੱਡੇ ਚੱਲ ਰਹੇ ਆ, ਉਹ ਚੱਲ ਰਹੇ ਆ ਪਾਕਿਸਤਾਨੀ ਪਤੰਗਾਂ ਹੋ ਗਈਆਂ ਜਾਂ ਅਲੱਗ-ਅਲੱਗ ਫਲੈਗ ਦੇ ਗੁੱਡੇ ਹੋ ਗਏ, ਉਹ ਬਣਵਾਏ ਜਾਂਦੇ ਆ। ਤੇ ਕਾਫੀ ਜ਼ਿਆਦਾ ਨਾਮ ਵਾਲੇ ਗੁੱਡੇ ਜਿਹੜੇ ਆ ਉਹ ਮੇਰੇ ਕੋਲ ਬਣਵਾਏ ਜਾਂਦੇ ਆ। ਤੇ ਗੁੱਡਾ ਜਿਹੜਾ ਮੇਰੇ ਕੋਲ ਬਣਾਇਆ ਜਾਂਦਾ, ਜ਼ਿਆਦਾ ਤੋਂ ਜ਼ਿਆਦਾ 12 ਤਾਵੀ ਤੱਕ ਗੁੱਡੇ ਮੈਂ ਬਣਾ ਕੇ ਦੇ ਕਰਨਾ। ਤੇ ਤੁਸੀਂ ਹਰ ਤਰ੍ਹਾਂ ਦਾ ਗੁੱਡਾ ਬਣਵਾ ਵੀ ਸਕਦੇ ਹੋ ਤੇ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਤੇ ਹੋਰ ਜੇ ਇਸ ਗੁੱਡਿਆਂ ਨੂੰ ਬਣਾਉਣ ਲਈ ਇਹ ਬਣਾਇਆ ਤੇ ਚਲੋ ਅਸੀਂ ਦਿੰਦੇ ਹੀ ਹਾਂ। ਤੇ ਜੇ ਉਡਾਣ ਦੀ ਗੱਲ ਕਰੀਏ, ਉਡਾਣ ਲਈ ਅੱਜ ਕੱਲ੍ਹ ਬਹੁਤ ਵਧੀਆ ਡੋਰਾਂ ਆਈਆਂ ਹੋਈਆਂ। ਮਾਝਾ ਡੋਰ 12 ਤਾਰੀ 16 ਤਾਰੀ ਤੱਕ ਡੋਰ ਆਈ ਹੋਈ ਆ, ਮਾਰਕੀਟ 'ਚ ਅਵੇਲੇਬਲ ਹੈਗੀ ਆ। ਉਸੇ ਡੋਰ ਨਾਲ ਹੀ ਪਤੰਗ ਉਡਾਉਣੇ ਚਾਹੀਦੇ ਆ। ਤੇ ਤੁਸੀਂ ਦੇਖਿਆ ਹੀ ਆ, ਕਾਫੀ ਸਾਲਾਂ ਤੋਂ ਚਾਈਨੀ ਡੋਰ ਜਿਹੜੀ ਆ ਗਈ ਆ, ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਆ। ਆਪਣੇ ਲੋਕਲ ਹੀ ਦੇਖਿਆ ਜਾਏ, ਲੋਕਲ ਹੀ ਕਾਫੀ ਨੁਕਸਾਨ ਹੋ ਜਾਂਦਾ ਤੇ ਕਿੰਨੇ ਲੋਕਾਂ ਦੀ ਜਾਨ ਵੀ ਜਾ ਚੁੱਕੀ ਉਹਦੇ ਨਾਲ। ਅਸੀਂ ਚਾਹੁੰਦੇ ਹਾਂ ਕਿ ਮਾਝਾ ਡੋਰ ਹੀ ਵਰਤੀ ਜਾਏ ਤੇ ਜਿਹਦੇ ਨਾਲ ਸਾਰੇ ਬੱਚੇ ਆਸਾਨੀ ਨਾਲ ਗੁੱਡੇ ਉਡਾਏ ਜਾਣ।
ਕਿੰਨੀ ਹਾਈਟ ਤੱਕ ਗੁੱਡਾ ਬਣਾਇਆ ਤੁਸੀਂ?
ਸਰ, ਮੈਂ 10 ਫੁੱਟ ਤੱਕ ਗੁੱਡਾ ਜਿਹੜਾ ਬਣਾ ਚੁੱਕਿਆ ਇਸ ਟਾਈਮ ਤੇ ਹੁਣ ਵੀ ਬਣੇ ਇਸ ਟਾਈਮ ਮੇਰੇ ਕੋਲ ਪਏ ਹੋਏ ਆ। ਤੇ ਪੌਣੀ ਗੁੱਡੀ ਤੋਂ ਲੈ ਕੇ 12 ਤਾਵੀ ਤੱਕ ਗੁੱਡੀ ਜਿਹੜੀ ਮੈਂ ਬਣਾ ਕੇ ਰੱਖੀ ਹੋਈ ਹੈ ਇਸ ਟਾਈਮ ਤੇ।
ਲੋਕਾਂ 'ਚ ਕਿੱਦਾਂ ਰੁਝਾਨ ਹੈ ਇਸ ਲਈ ਗੁੱਡੀਆਂ ਦਾ?
ਲੋਕਾਂ ਦਾ ਬਹੁਤ ਵਧੀਆ ਰੁਝਾਨ ਹੈਗਾ। ਲੋਕ ਤੇ ਮੇਰੇ ਕੋਲ ਪਤਾ ਨਹੀਂ ਅਨਨੋਨ ਨੰਬਰ, ਮੇਰੇ ਕੋਲ ਰੋਜ਼ ਦੇ 50-100 ਨੰਬਰ ਜਿਹੜੇ ਡੇਲੀ ਦੇ ਡੇਲੀ ਅਨਨੋਨ ਨੰਬਰ ਤੋਂ ਮੈਨੂੰ ਫੋਨ ਆ ਰਹੇ ਆ ਤੇ ਕਾਫੀ ਜ਼ਿਆਦਾ ਗੁੱਡੇ ਬਣਾ ਕੇ ਮੈਂ ਸੇਲ ਕਰ ਚੁੱਕਿਆ ਹਾਂ।
ਸਰ, ਇਹ ਦੋਨੋਂ ਤਿਉਹਾਰ ਨੇੜੇ ਆ, ਲੋਹੜੀ ਦਾ ਵੀ ਆ ਤੇ ਬਸੰਤ ਵੀ, ਕੀ ਕਹਿਣਾ?
ਹਾਂਜੀ, ਉਹ ਲੋਹੜੀ ਦਾ ਤਿਉਹਾਰ ਪਤਾ ਹੀ ਹੈ ਕਿ 13 ਤਰੀਕ ਨੂੰ ਮਨਾਇਆ ਜਾਂਦਾ ਆ ਤੇ ਇਸੇ ਤਰ੍ਹਾਂ ਹੀ ਇਸ ਵਾਰੀ ਗੈਪ ਵੀ ਬਹੁਤ ਘੱਟ ਪਿਆ ਬਸੰਤ ਦੇ ਵਿੱਚ। 23 ਤਰੀਕ ਨੂੰ ਬਸੰਤ ਵੀ ਆ ਚੁੱਕੀ ਆ ਤੇ ਬਹੁਤ ਵਧੀਆ ਤਿਉਹਾਰ ਆ, ਉਹ ਵੀ ਸਾਰੇ ਲੋਕ ਸ਼ੌਕੀਨ ਨਾਲ ਮਨਾਉਂਦੇ ਆ ਤੇ ਸਾਰੇ ਬੰਦੇ ਨੂੰ ਆ ਕੇ ਮਨਵਾਉਣਾ ਵੀ ਚਾਹੀਦਾ ਆ। ਤੇ ਇਸ ਲਈ ਬਸੰਤ ਚਲੋ ਪਠਾਨਕੋਟ ਵਿੱਚ ਵੀ ਵਧੀਆ ਇਸ ਤਰੀਕੇ ਨਾਲ ਇਸ ਵਾਰੀ ਮਨਾਈ।